ਕੱਟਦੀ ਹੋਣੀ, ਕੱਟਦੀ ਹੋਣੀ।
ਆਪਣ ਉਧਰ ਧਿਆਨ ਰੱਖੋ।
ਮੈਂ ਉਹਨਾਂ ਨੂੰ ਕੱਟ ਕੇ ਮੈਂ ਬੋਲਾਂ, ਦੱਸ ਨਹੀਂ ਆਇਆ।
ਚਲੋ ਜੀ। ਹਾਂਜੀ ਮਨ ਜੀ, ਜੈ ਮਾਤਾ ਦੀ।
ਜੈ ਮਾਤਾ ਦੀ।
ਅੱਜ ਤੁਸੀਂ ਮੀਟਿੰਗ ਕੀਤੀ ਹੈ, ਕੱਲ ਸ਼ੋਭਾ ਯਾਤਰਾ ਆਪਣੀ?
ਹਾਂਜੀ, ਕੱਲ ਸ਼ੋਭਾ ਯਾਤਰਾ ਸ਼੍ਰੀਵਾਸਤਵ ਪਰਿਵਾਰ ਵੈਲਫੇਅਰ ਸੁਸਾਇਟੀ ਵੱਲੋਂ 73ਵਾਂ ਵਾਰਸ਼ਿਕ ਝੰਡਾ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਚੌਂਕ ਕਿਲਾ ਭੰਗੀਆਂ से होता हुआ सब बाज़ारों से, किला भंगियाँ से चलकर मजीठ मंडी, दाल मंडी, अपना लोहे मंडी, टुंडा तलाब, शक्ति नगर से होता हुआ चिंतपूर्णी चौक ਤੋਂ ਹੁੰਦਾ ਹੈ, दाल मंडी ਤੋਂ ਹੁੰਦਾ ਹੈ, ਬਸ ਆਪਣਾ चौक शक्ति नगर में समाप्त होगा। ਔਰ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਸ਼ੋਭਾ ਯਾਤਰਾ 'ਚ ਸ਼ਾਮਲ ਹੋ ਕੇ ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਰੌਣਕਾਂ ਵਧਾਓ। ਜੈ ਮਾਤਾ ਦੀ।
ਮੈਂ ਕਾਇ ਸ਼੍ਰੀਵਾਸਤਵ ਪਰਿਵਾਰ ਵੱਲੋਂ ਕੈਸ਼ੀਅਰ ਵਿਨੋਦ ਕੁਮਾਰ ਸਾਰਿਆਂ ਨੂੰ ਆਪਣੇ ਸਾਰੇ ਮੈਂਬਰਾਂ ਵੱਲੋਂ ਇਹ ਦੱਸਣਾ ਚਾਹੁੰਦਾ ਕਿ ਅਸੀਂ ਕੱਲ 28 ਤਰੀਕ ਨੂੰ ਮਾਤਾ ਚਿੰਤਪੁਰਨੀ ਦੇ ਉਪਲਕਸ਼ ਦੇ ਵਿੱਚ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ 73ਵੀਂ, ਤੇ ਨਾਲ ਮਾਤਾ ਚਿੰਤਪੁਰਨੀ ਦਾ ਝੰਡਾ ਵੀ ਨਾਲ ਸ਼ੋਭਾ ਯਾਤਰਾ ਨਿਕਲੇਗੀ, ਜੋ ਕਿ ਕਿਲਾ ਭੰਗੀਆਂ ਚੌਂਕ ਤੋਂ ਸ਼ੁਰੂ ਹੋ ਕੇ ਮਜੀਠ ਮੰਡੀ, ਲੋਹਾ ਮੰਡੀ, ਟੁੰਡਾ ਤਲਾਬ, ਕਾਲੀ ਮਾਤਾ ਮੰਦਰ, ਸ਼ਕਤੀ ਨਗਰ, ਸ਼ਕਤੀ ਨਗਰ ਤੋਂ ਨੂਨ ਮੰਡੀ ਤੋਂ ਚਿੰਤਪੁਰਨੀ ਚੌਂਕ, ਢਾਬ ਬਸਤੀ ਰਾਮ, ਬਸਤੀ ਰਾਮ ਤੋਂ ਦਾਲ ਮੰਡੀ ਤੋਂ ਸੁਹਾਗ ਮੰਡੀ ਤੋਂ ਹੋ ਕੇ ਨਮਕ ਮੰਡੀ ਤੋਂ ਚੀੜੀਆਂ ਵਾਲਾ ਬਾਜ਼ਾਰ, ਚੀੜੀਆਂ ਵਾਲਾ ਬਾਜ਼ਾਰ ਤੋਂ ਬੋਰੀਆਂ ਵਾਲਾ ਬਾਜ਼ਾਰ ਤੋਂ ਸ਼ਕਤੀ ਨਗਰ ਚੌਂਕ 'ਚ ਆ ਕੇ ਜਿਹੜੀ ਕਿ ਸਮਾਪਤ ਹੋਏਗੀ।
ਕਿੰਨੇ ਵਜੇ ਦਾ ਟਾਈਮ ਲੱਗੇਗਾ ਇਹ?
ਸ਼ਾਮੀ 3 ਵਜੇ ਦਾ ਟਾਈਮ ਹੈ। 3 ਵਜੇ ਇਹ ਸ਼ੋਭਾ ਯਾਤਰਾ ਸ਼ੁਰੂ ਹੋਏਗੀ ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਸ਼ੋਭਾ ਯਾਤਰਾ ਦੇ ਵਿੱਚ ਉਹ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਤੇ ਰਾਤ ਦਾ ਕੀ ਪ੍ਰੋਗਰਾਮ ਮੰਚ?
ਰਾਤ ਦਾ ਨਹੀਂ।
ਰਾਤ ਦਾ ਨਹੀਂ, ਮੁੜ ਕੇ ਮੇਲੇ ਵਾਲੇ ਸ਼ੁੱਕਰਵਾਰ ਪਹਿਲੀ ਤਰੀਕ ਵਾਲੇ ਦਿਨ ਮੇਲਾ, ਚਿੰਤਪੁਰਨੀ ਦੇ ਮੇਲੇ ਵਾਲੇ ਦਿਨ ਰਾਤ ਦਾ ਜਾਗਰਣ 7 ਵਜੇ ਤੋਂ ਲੈ ਕੇ 12 ਵਜੇ ਤੱਕ ਹੋਏਗਾ, ਜਿਸ ਵਿੱਚ ਪਹਿਲੇ ਪੱਕਾ ਭਜਨ ਹੋਏਗਾ ਤੇ ਉਸ ਤੋਂ ਬਾਅਦ ਅਤੁਰਦਰਸ਼ੀ ਐਂਡ ਪਾਰਟੀ ਮਹਾਮਾਈ ਦਾ ਗੁਣਗਾਨ ਕਰਨਗੇ।
ਠੀਕ।
माता चिंतपूर्णी मेले के उपलक्ष्य में 72ਵੀਂ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ, 73ਵੀਂ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ।
ਆਪੇ ਕਟਿੰਗ ਹੋਈ।
73ਵੀਂ ਵਿਸ਼ਾਲ ਸ਼ੋਭਾ ਯਾਤਰਾ ਕੱਲ ਬਾਜ਼ਾਰ ਕਿਲਾ ਭੰਗੀਆਂ ਨਿਕਾਲੀ ਜਾ ਰਹੀ ਹੈ। ਸਾਰੇ ਮੈਂਬਰਾਂ ਦੇ ਇਹ ਸਹਿਯੋਗ ਨਾਲ ਇਹ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ। ਬਾਜ਼ਾਰ ਕਿਲਾ ਭੰਗੀਆਂ ਤੋਂ ਸ਼ੁਰੂ ਹੋ ਕੇ ਸਾਰੇ ਬਾਜ਼ਾਰਾਂ 'ਚੋਂ ਨਿਕਾਲੀ ਜਾਏਗੀ, ਜੋ ਕਿ ਸਾਰਿਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਔਰ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਫੁੱਲਾਂ ਦੀਆਂ ਵਰਸ਼ਾ ਕਰੋ ਔਰ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਜਿਹੜੇ ਰਸਤੇ 'ਚ ਬਾਈਕ ਲੱਗਣਗੇ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਅਸੀਂ ਕਹਿ ਦਿੱਤਾ, ਫੁੱਲਾਂ ਦੀ ਵਰਸ਼ਾ ਕਰੋਗੇ।